ਧੰਨ ਧੰਨ ਦਰਬਾਰ ਮਸਤ ਬਾਬਾ ਬੀਰੂ ਸ਼ਾਹ ਜੀ ਵਿਸ਼ਾਲ ਕੁਸ਼ਤੀ ਦੰਗਲ ਪਿੰਡ ਢੇਸੀਆਂ ਕਾਹਨਾਂ (ਜਲੰਧਰ) ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਧੰਨ ਧੰਨ ਦਰਬਾਰ ਮਸਤ ਬਾਬਾ ਬੀਰੂ ਭਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਔਰ ਅੱਜ ਵਿਸ਼ਾਲ ਕੁਸ਼ਤੀ ਦੰਗਲ ਜਿਹੜਾ ਪ੍ਰਾਚੀਨ ਚੱਲਿਆ ਆ ਰਿਹਾ ਪਿਛਲੇ ਪੰਜਾਹ ਸੱਠ ਸਾਲਾਂ ਤੋਂ, ਅੱਜ ਇਲਾਕੇ ਦੇ ਸਮੁੱਚੇ ਪਹਿਲਵਾਨ ਅਖਾੜੇ ਇਸ ਵਿਸ਼ਾਲ ਕੁਸ਼ਤੀ ਦੰਗਲ ਦੇ ਵਿੱਚ ਪਹੁੰਚੇ ਆ ਔਰ ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ ਨੇ।
ਵਾਲਾ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਹੈ। ਅਸੀਂ ਉੱਚਾ ਆਪਣੇ ਭਰਾਵਾਂ ਨੂੰ ਬੇਨਤੀ ਹੈ ਵੀ ਵਿੱਚ ਆ ਕੇ ਬੈਠੋ। ਬਹੁਤ ਬਹੁਤ ਸਤਿਕਾਰ ਹੈ ਕੱਲੇ ਕੱਲੇ ਮੱਲਾਂ ਦਾ, ਉਸਤਾਦਾਂ ਦਾ, ਜਿਨ੍ਹਾਂ ਦੇ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਨੇ। ਕੋਈ ਕਮਲ ਥੋੜਾ ਜਿਹਾ ਪਰਚੀ ਆਪਾਂ ਖਿੱਚ ਕੇ ਲਿਆਈਏ, ਸਾਡੇ ਕੋਲ ਪਰਚੀਆਂ ਬਹੁਤ ਲੇਟ ਪੁੱਜ ਰਹੀਆਂ ਨੇ। ਜਸਵੀਰ ਪਹਿਲਵਾਨ ਜੀ ਸਾਡੇ ਦਰਮਿਆਨ ਪੁੱਜੇ ਆ, ਵਿਜੇ ਪਹਿਲਵਾਨ ਜੀ ਦੇ ਬੜੇ ਲਾਡਲੇ ਸ਼ਾਗਿਰਦ ਨੇ। ਬਹੁਤ ਬਹੁਤ ਸਤਿਕਾਰ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ।
ਅਨੇਕਾਂ ਜਿਹੜੇ ਇਨਾਮ, ਜਿਹਦੇ ਵਿੱਚ ਬੁਲਟ ਮੋਟਰਸਾਈਕਲ, ਪਲੈਟੀਨਾ ਮੋਟਰਸਾਈਕਲ ਔਰ ਅਨੇਕਾਂ ਹੋਰ ਦਿਲ ਖਿੱਚਵੇਂ ਇਨਾਮ, ਸਪੈਸ਼ਲ ਕੁਸ਼ਤੀਆਂ ਜਿਹੜੀਆਂ ਅੱਜ ਪ੍ਰਿਤਪਾਲ ਫਗਵਾੜਾ ਅਤੇ ਧਰਮਿੰਦਰ ਕੁਹਾੜੀ ਦੇ ਵਿਚਕਾਰ ਪਟਕੇ ਦੀ ਕੁਸ਼ਤੀ ਹੋਣੀ ਆ ਔਰ ਬਹੁਤ ਜਿਹੜੀ ਦੂਰੋਂ ਦੁਰਾਡੇ ਤੋਂ ਲੋਕਾਂ 'ਚ ਉਤਸ਼ਾਹ ਆ, ਲੋਕ ਵੱਡੀ ਗਿਣਤੀ 'ਚ ਪਹੁੰਚ ਰਹੇ ਨੇ।
ਬੇਨਤੀ ਹੈ ਕਿ ਜਿਹੜੇ ਪਹਿਲਵਾਨ ਵੀਰ ਬਾਹਰ ਨੇ, ਉਸਤਾਦ ਲੋਕ ਬਾਹਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਵਿੱਚ ਆ ਕੇ ਬੈਠੋ ਔਰ ਇਹਨਾਂ ਸਾਰੇ ਮੱਲਾਂ ਦੇ ਨਾਲ ਆਪਾਂ ਜੁੜਨਾ। ਸਾਹਮਣੇ ਨਿਗਾਹ ਮਾਰੀਏ, ਬਾਕੀ ਉਸਤਾਦ ਪੁੱਜ ਗਿਆ ਰੁੜਕਾ ਕਲਾਂ ਵਾਲਾ, ਔਰ ਜਿਨ੍ਹਾਂ ਦੀ ਬਦੌਲਤ ਕਈ ਪਲੇਅਰਾਂ ਨੂੰ ਮਾਣ ਮਿਲਿਆ। ਤਾਂ ਜੀ ਤੁਹਾਡਾ ਅੱਜ ਦੇ ਖੇਡ ਮੇਲੇ ਤੇ ਪੁੱਜਣ ਤੇ ਦਿਲੋਂ ਧੰਨਵਾਦ ਹੈ। ਬੰਟੀ ਉਸਤਾਦ ਜੀ ਰੁੜਕਾ ਕਲਾਂ ਵਾਲੇ ਪੁੱਜੇ ਹੋਏ ਹੈ, ਜਿਨ੍ਹਾਂ ਨੇ ਆਪਣੇ ਸਮੇਂ ਤਗੜੀ ਕਬੱਡੀ ਖੇਡੀ, ਫੁੱਟਬਾਲ ਦੇ ਵੱਡੇ ਕੋਚ ਨੇ ਸਾਡੇ ਦਰਮਿਆਨ ਪੁੱਜੇ।
ਔਰ ਅੱਜ ਦਾ ਇਹ ਜਿਹੜਾ ਕੁਸ਼ਤੀ ਦੰਗਲ, ਮੈਂ ਆਪਣੇ ਵੱਲੋਂ, ਧੰਨ ਧੰਨ ਦਰਬਾਰ ਮਸਤ ਬਾਬਾ ਬੀਰੂ ਭਗਤ ਕਮੇਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਬਹੁਤ
ਬਹੁਤ ਵਧੀਆ ਮੁਕਾਬਲੇ ਸਾਹਮਣੇ ਆ ਖੇਡ ਮੈਦਾਨ ਵਿੱਚ ਚੱਲਦੇ ਪਏ।
ਪ੍ਰਬੰਧ ਹਰ ਪੁਖਤਾ ਹੁੰਦਾ ਆ, ਸਾਰਿਆਂ ਦੇ ਲਈ ਵਧੀਆ ਪ੍ਰਬੰਧ ਆ, ਬੈਠਣ ਦੇ ਲਈ ਬੀਬੀਆਂ ਵੱਡੀ ਗਿਣਤੀ 'ਚ ਆਈਆਂ, ਸਭ ਭਲਵਾਨਾਂ ਦੇ ਲੰਗਰ ਪਾਣੀ ਛਬੀਲਾਂ, ਅਟੁੱਟ ਬਾਬਾ ਜੀ ਦਾ ਲੰਗਰ ਚੱਲਦਾ, ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਪਬਲਿਕ ਦੇ ਲਈ ਸਾਰਾ ਇੰਤਜ਼ਾਮ ਹੈ।
ਜਦੋਂ ਸਾਹਮਣੇ ਨਿਗਾਹ ਮਾਰੀਏ, ਸਾਡੇ ਉਸਤਾਦ ਜੀ ਮੇਜਰ ਪਹਿਲਵਾਨ ਜੀ ਇਲਾਕੇ ਵਾਲੇ ਪੁੱਜੇ। ਸਾਹਮਣੇ ਪਰਮਿੰਦਰ ਪਹਿਲਵਾਨ ਜੀ ਅਖਾੜਾ ਭੁੱਜੂਆ, ਬਹੁਤ ਬਹੁਤ ਸਤਿਕਾਰ ਹੈ, ਧੰਨਵਾਦ ਹੈ ਜੀ। ਸੂਰਜ ਉੱਪਰ ਕੁਮਾਰੀ ਭੱਜੇ ਪੰਜੂ ਮਰਿਆ।
ਪਟਕੇ ਦੀ ਕੁਸ਼ਤੀ ਬੁਲਟ ਮੋਟਰਸਾਈਕਲ ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕੁਹਾੜੀ ਦੇ ਵਿਚਕਾਰ, ਦੂਸਰਾ ਪਲੈਟੀਨਾ ਮੋਟਰਸਾਈਕਲ, ਇੱਕ ਵੱਡੇ ਕੁਸ਼ਤੀਆਂ ਜਿਹੜੀਆਂ ਪਟਕੇ ਦੀਆਂ ਹੋ ਰਹੀਆਂ ਔਰ ਬਹੁਤ ਲੋਕੀ ਉਤਸ਼ਾਹ ਦੇ ਨਾਲ ਦੇਖਣ ਆਏ ਹੋਏ।
ਹਾਂਜੀ, ਕਰੋ ਜੀ ਕੁਸ਼ਤੀ। ਆ ਰੋਹਿਤ ਬੈਲ ਪੁੱਜੇ ਸੈਣੀ ਹਰੀਪੁਰ, ਇਹ ਵੀ ਅਗਲੀ ਕੁਸ਼ਤੀ ਦੇ ਪਹਿਲਵਾਨ ਹੈ, ਤਿਆਰੀ ਕਰੋ ਜੀ। ਠੀਕ।
ਆਓ ਆਪਾਂ ਆਪਣੇ ਬੱਚਿਆਂ ਨੂੰ ਸੇਧ ਦਈਏ ਤੇ ਸੁਸਾਇਟੀ ਦੇ ਵਿੱਚ ਸੁਸਾਇਟੀ ਨੂੰ ਨਸ਼ਾ ਮੁਕਤ ਕਰੀਏ, ਬੱਚਿਆਂ ਨੂੰ ਖੇਡਾਂ ਪ੍ਰਤੀ ਜੋੜੀਏ, ਯੂਥ ਜਿਹੜਾ ਆ ਉਤਸ਼ਾਹ ਹੋ ਕੇ ਖੇਡਾਂ ਵੱਲ ਜੁੜੇ।
ਜਮਾਤ ਅਲੀ ਫਲੌਰ, ਇਹ ਅਗਲੀ ਕੁਸ਼ਤੀ ਦੇ ਪਹਿਲਵਾਨ ਜਾਰੀ ਰੱਖੋ ਜੀ। ਸਾਹਮਣੇ ਨਿਗਾਹ ਮਾਰੀਏ, ਸਾਡੇ ਜਸਵੀਰ ਪਹਿਲਵਾਨ ਜੀ ਉੱਪਰਾਂ ਵਾਲੇ ਪੁੱਜੇ ਹੋਏ ਨੇ, ਨਾਲ ਸਾਡੇ ਮਾਸਟਰ ਪਹਿਲਵਾਨ ਜੀ ਉਸਤਾਦ ਨੂੰ ਦਿਲੋਂ ਜਿਹੜਾ ਧੰਨਵਾਦ ਹੈ ਜੀ।
ਇਹ ਜਿਹੜਾ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਆ, ਇਹ ਨੌਜਵਾਨਾਂ ਦੇ ਵਿੱਚ ਨਸ਼ਿਆਂ ਨੂੰ ਦੂਰ ਰੱਖਣ ਲਈ ਕਰਵਾਇਆ ਜਾਂਦਾ। ਪਿੰਡ ਦੀ ਸੁੱਖ ਸ਼ਾਂਤੀ, ਮੱਲਾਂ ਮੱਲਾਂ ਦੀ ਸੁੱਖ ਸ਼ਾਂਤੀ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਦਰਮਿਆਨ ਦੁਆਬੇ ਦਾ ਵੱਡਾ ਮੱਲ ਸੀਤ ਪਹਿਲਵਾਨ ਜੀ ਮਾਲਾ ਪੁੱਜ ਗਏ।
ਔਰ ਮੈਂ ਧੰਨਵਾਦ ਕਰਦਾ ਅੱਜ ਸਾਰੇ ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤ ਦਾ, ਪ੍ਰਬੰਧਕ ਕਮੇਟੀ ਦਾ, ਸੰਗਤਾਂ ਦਾ, ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ ਮੇਲੇ ਨੂੰ ਕਰਾਉਣ ਲਈ, ਔਰ ਆਪ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਅੱਜ ਦੇ ਖੇਡ ਮੇਲੇ 'ਚ। ਲਾਲੀ ਪਹਿਲਵਾਨ ਜੀ ਬੜਾ ਭੂਆ ਦਾ ਜੀ, ਬੋਨੀ ਪਹਿਲਵਾਨ ਜੀ ਅਖਾੜਾ ਭੂਆ ਜੀ ਸਾਡੇ ਦਰਮਿਆਨ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਦਾ ਨਗਰ ਹੈ ਔਰ ਸਤਿਕਾਰ ਕੀਤਾ ਜਾ ਰਿਹਾ ਹੈ।
ਦੇਖੋ, ਅੱਜ ਕੱਲ੍ਹ ਟੈਕਨੀਕ ਬਦਲ ਗਈ ਆ, ਹਰ ਮੱਲ ਜਿਹੜਾ ਵਧੀਆ ਤਕਨੀਕ ਨਾਲ ਲੜਦਾ ਔਰ ਵਧੀਆ ਤਰੀਕੇ ਦੇ ਨਾਲ ਦੇਸੀ ਪੂਣੇ ਪੁਣੇ ਦੇ ਵਿੱਚੋਂ ਆਧੁਨਿਕ ਸਮੇਂ 'ਚ ਆਇਆ।
ਬਹੁਤ ਬਹੁਤ ਧੰਨਵਾਦ ਕੱਲੇ ਕੱਲੇ ਪਰਿਵਾਰਾਂ ਦਾ ਜਿਨ੍ਹਾਂ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਨੇ ਅੱਜ ਦੇ ਖੇਡ ਮੇਲੇ ਦੇ ਲਈ। ਉੱਥੇ ਧੰਨਵਾਦ ਕੀਤਾ ਜਾ ਰਿਹਾ ਫਿਰ ਤੋਂ ਬਹੁਤ ਵੱਡਾ ਸਤਿਕਾਰ ਜਿਹਦੇ ਵਿੱਚ ਕਮਲ ਜੀ।
ਔਰ ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਦੇ ਨਾਲ ਸਭ ਕੁਸ਼ਤੀ ਲੜਨ ਦੀ ਕਿਰਪਾਲਤਾ ਕਰਨ ਨਾਲ। ਗੋਪੀ ਅਫਰਾ ਤੇ ਸਾਹਿਲ।
ਸੰਦੀਪ ਜੱਗੂ ਸਾਨਬ ਸਵਰਗਵਾਸੀ ਬੁੱਧ ਦਾਸ ਜੀ ਦੇ ਪਰਿਵਾਰ ਵੱਲੋਂ ਛਬੀਲ ਦੀ ਸੇਵਾ ਚੱਲ ਰਹੀ ਹੈ। ਜਿੰਨੀ ਵੀ ਸੰਗਤ ਪੁੱਜੀ, ਉਹਨਾਂ ਨੂੰ ਬੇਨਤੀ ਸਟੇਜ ਤੋਂ ਪਹੁੰਚਣ ਤੇ ਦੂਸਰੇ ਪਾਸੇ ਭਰਾ ਲੱਕੀ ਵਿਜੇ ਪਰਿਵਾਰ ਜੁਗੇ ਲੱਖਾਂ ਮਾਲਾ ਨਾਲ ਜਵੰਤ ਹਰਦਾਸਪੁਰ ਰੋਹਿਤ ਮਹੇ ਨਾਲ ਬਲਜੇਸ਼ ਸਾਡਾ ਭਰਾ ਕੌਲ ਦੇ ਨਾਲ ਸੁਰੇਸ਼ ਭਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਵੱਲੋਂ ਵੱਡਾ ਧੰਨਵਾਦ ਕਰਦੇ, ਨਾਲ ਹੀ ਇਕਵੰਜਾ ਹਜ਼ਾਰ ਜਿਹੜਾ ਸਵਰਗਵਾਸੀ ਬੁੱਧ ਦਾ ਸੰਤੋਖ ਸਿੰਘ ਜੀ ਵੀਰਵੰਸੀਆਂ, ਅਮਨਦੀਪ ਪਹਿਲਵਾਨ ਜੀ, ਜੋਗਰਾ ਲਾਲੀ ਜੀ, ਇਹਨਾਂ ਦੇ ਸਮੁੱਚੇ ਪਰਿਵਾਰ ਦੇ ਵੱਲੋਂ ਦਾ ਇਕੱਤੀ ਹਜ਼ਾਰ ਬੜਾ ਯੋਗਦਾਨ ਹੈ। ਆਪਾਂ ਜੀ ਬੋਲੋ, ਪਰਚੀ ਬੋਲੋ।
ਕਾਹਨਾ ਢੇਸੀਆਂ ਦੁਨੀਆ ਦਾ ਪ੍ਰਸਿੱਧ ਨਗਰ ਹੈ, ਜਿੱਥੇ ਗੁਰਦੁਆਰਾ ਬਹੁਤ ਵੱਡਾ ਮਸ਼ਹੂਰ ਹੈ।
ਨੂੰ ਧੰਨ ਬਾਬਾ ਕੰਨ ਢੇਸੀਆਂ ਦੀ ਮਾਤਾ ਦੀ ਜਗ੍ਹਾ ਤੇ ਜੋ ਸਾਲਾਨਾ ਜੋੜ ਮੇਲਾ ਹੋ ਰਿਹਾ ਹੈ ਔਰ ਦੁਨੀਆ ਭਰ ਤੋਂ ਅੱਜ ਇੱਥੇ ਪਹਿਲਵਾਨ ਪਹੁੰਚੇ ਹੋਏ ਹਨ ਛਿੰਝ ਮੇਲਾ ਕਰਵਾਏ।
ਦੁਨੀਆ ਦੂਰ ਦੂਰ ਤੋਂ ਆਣ ਕੇ ਨਤਮਸਤਕ ਹੁੰਦੀ ਹੈ, ਜਿੱਥੇ ਦੇ ਦੁਨੀਆ ਦੇ ਉੱਤਮ ਤੇ ਸਟਾਰ ਮੱਲ ਪੈਦਾ ਹੋਏ ਹੈ। ਜੇ ਆਪਾਂ ਗੱਲ ਕਰੀਏ ਸਰਦਾਰਾ ਸਿੰਘ ਜੀ ਬਿੰਦੂ ਹੋਰਾਂ ਦੀ ਜਾਂ ਤਾਰਾ ਸਿੰਘ ਹੋਰਾਂ ਦੀ ਗੱਲ ਕਰੀਏ ਜਾਂ ਕੁਲਦੀਪ ਬਾਂਸੀ ਦੀ ਗੱਲ ਕਰੀਏ ਜਾਂ ਬਿੱਲਾ ਢੇਸੀਆਂ ਵਾਲੇ ਦੀ ਗੱਲ ਕਰੀਏ, ਆਹ ਛੋਟਾ ਟਾਈਟਲ ਦੀ ਚੱਲਦੀ ਹੋਈ ਕੁਸ਼ਤੀ ਖੇਡ ਦੇ ਦਰਮਿਆਨ ਮੇਰੇ ਸਾਥੀ ਬੁਲਾਰੇ, ਸਮੂਹ ਗ੍ਰਾਮ ਪੰਚਾਇਤ, ਅਦਰ ਵੀਰ ਦਾਨੀ ਸੱਜਣ।
ਸਾਰਿਆਂ ਨੂੰ ਬਹੁਤ ਹੀ ਹਾਰਦਿਕ ਵਧਾਈ ਹੈ ਔਰ ਨੌਜਵਾਨਾਂ ਨੂੰ ਹਮੇਸ਼ਾ ਇਹੋ ਜਿਹੀਆਂ ਖੇਡਾਂ ਵਿੱਚ ਹੋਣਾ ਚਾਹੀਦਾ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ। ਸਾਰੇ ਹੀ ਸੰਗਤ ਨੂੰ ਬਾਬਾ ਬੀਰੂ ਸ਼ਾਹ ਦੀ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਮਸਤ ਬਾਬਾ ਬੀਰੂ ਭਗਤ ਦਾ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ।
ਜਿਨ੍ਹਾਂ ਦੀ ਮਿਹਨਤ ਹੈ, ਉਹਨਾਂ ਦੇ ਨਾਮ ਸਰਨਾਮੇ ਬੋਲਦੇ ਹੈ। ਵਾਹ ਜੀ ਵਾਹ, ਕੋਟੋ ਏਰੀਆ ਤੋਂ ਸਾਡਾ ਭਰਾ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਹੈ, ਜੀ ਬਹਿਲ ਜੀ ਮੈਂਬਰ ਨੇ, ਬਹੁਤ ਬਹੁਤ ਧੰਨਵਾਦ।
ਇਸ ਦੇ ਵਿੱਚ ਸਾਰੇ ਪਿੰਡ ਦੇ ਸਹਿਯੋਗ ਸਹਿਯੋਗ ਹੈ ਔਰ ਇਸ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਹੁੰਦਾ ਹੈ ਔਰ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਮਨਾਇਆ ਜਾ ਰਿਹਾ ਹੈ।
ਬਹੁਤ ਵੱਡੇ ਸਤਿਕਾਰ ਜਿਹੜੇ ਅੱਜ ਦੇ ਮੇਲੇ ਨੂੰ ਲਾਈਵ ਭਰਾਵਾਂ ਦਾ ਸਤਿਕਾਰ। ਬੇਨਤੀ ਹੈ ਵੀ ਜਿਹੜੇ ਮੱਲਾਂ ਦਾ ਨਾਮ ਨਾ ਬੋਲਿਆ ਜਾਂਦਾ, ਸਾਹਮਣੇ ਦੇਖਾਂ ਦੀ ਟੀਮ ਪਹਿਲਵਾਨ ਜਿਹੜਾ ਮਾਲਕ ਨਾਮ ਤੇ ਮੋਹਿਤ ਪਹਿਲਵਾਨ ਜੀ ਘੋਟੇਵਾਲ ਆਓ, ਇਹ ਪਹਿਲੀ ਸਪੈਸ਼ਲ ਕੁਸ਼ਤੀ ਹੈ।
ਮੈਂ ਸਾਰੇ ਪਿੰਡ ਵਾਸੀ, ਐਨ ਆਰ I ਵੀਰ, ਗ੍ਰਾਮ ਪੰਚਾਇਤ ਔਰ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਮਸਤਾਂ ਦੀ।
ਹਾਂਜੀ, ਉਧਰ ਸਾਡੇ।
ਸਿੰਘ ਜੀ, ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਇਆ ਜੋ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ। ਪ੍ਰੇਮ ਚੰਦ ਨਵਾਂ ਸ਼ਹਿਰ ਤੇ ਜੱਗੂ ਪਰਿਵਾਰ, ਜਿਨ੍ਹਾਂ ਵੱਲੋਂ ਇਕਾਹਠ ਸੌ ਰੁਪਇਆ ਜਿਹੜਾ ਅੱਜ ਇਸ ਕੁਸ਼ਤੀ ਦੰਗਲ ਲਈ ਪੁੱਜਦਾ ਹੋਇਆ ਹੈ, ਵੱਡਾ ਧੰਨਵਾਦ ਕਰਦੇ ਆ। ਰਾਜਾ ਢੇਸੀ ਇਕਵੰਜਾ ਸੌ ਰੁਪਏ ਦਾ ਯੋਗਦਾਨ ਹੈ। ਬਾਈ ਮਨਦੀਪ ਸਰੋਆ ਜੀ ਇਕਵੰਜਾ ਸੌ ਰੁਪਇਆ ਔਰ ਧਰਮਵੀਰ ਸਿੰਘ ਜੀ, ਜਸਕੀਰਤ ਸੋਗੀ ਜੀ ਗਿਆਰਾਂ ਹਜ਼ਾਰ ਦਾ ਯੋਗਦਾਨ ਅੱਜ ਦੇ ਦੰਗਲ ਲਈ ਹੈ। ਹੈਲੋ, ਸਾਊਂਡ ਵਾਲਾ ਭਰਾ ਜਰੂਰ ਸੰਪਰਕ ਬਣਾਵੇ ਇੱਧਰ ਮੇਰੇ ਸਾਥੀ ਬੁਲਾਰਿਆਂ ਨਾਲ। ਮੇਰਾ ਵੀਰ ਸਾਊਂਡ ਵਾਲਾ ਵੀਰ ਸਾਡੇ ਕੋਲ ਪੁੱਜੋ ਪਲੀਜ਼। ਹੈਲੋ, ਆ ਸੋਨੀ ਹੱਤੀ ਸੌ ਰੁਪਏ ਦਾ ਯੋਗਦਾਨ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ। ਅਤੇ ਵੀਰ ਸਿੰਘ ਜੀ, ਉਹਨਾਂ ਵੱਲੋਂ ਇਕਵੰਜਾ ਸੌ ਹੈ, ਇਕਵੰਜਾ ਸੌ ਰੁਪਇਆ ਉਹਨਾਂ ਵੱਲੋਂ ਹੈ। ਤੇ ਨਾਲ ਹੀ ਦਿਲਬਾਗ ਸੋਗੀ ਜੀ, ਗੁਰੂ ਵਾਰਿਸ ਸੋਗੀ ਜੀ, ਇਕੱਤੀ ਸੌ ਰੁਪਏ ਦਾ ਯੋਗਦਾਨ ਹੈ। ਬੋਲੋ ਜੀ ਕੁਸ਼ਤੀ ਪ੍ਰਬੰਧਕ ਜੀ, ਅਗਲੀ ਕੁਸ਼ਤੀ ਸ਼ੁਰੂ ਕਰ ਦਿਓ, ਇੱਕ ਹੋਰ ਨਾਲ ਬੋਲ ਦਿਓ। ਔਰ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਦਵਿੰਦਰ ਭਾਰਤੀ, ਨਾਲ ਹੀ ਬਾਈ ਲੱਕੀ, ਉਹਨਾਂ ਦੇ ਵੱਲੋਂ ਜਿਹੜਾ ਇੱਕੀ ਸੌ ਰੁਪਏ ਦਾ ਯੋਗਦਾਨ ਅੱਜ ਦੇ ਦੰਗਲ ਲਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਵਰਗਵਾਸੀ ਪ੍ਰਕਾਸ਼ ਜਵੇਲ ਜੱਗੂ ਜੀ, ਇਕੱਤੀ ਸੌ ਰੁਪਈਆ ਅੱਜ ਦੇ ਦੰਗਲ ਲਈ। ਔਰ ਵਿਜੇ ਮਾਹੇ ਏਐਸਆਈ ਸਾਹਿਬ, ਕਰਨ ਮਾਹੇ ਜੀ, ਸੌਰਵ ਮਾਹੇ ਜੀ, ਇਕੱਤੀ ਸੌ ਰੁਪਈਆ।
ਦੰਗਲ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਕਰੀਓ ਜੀ।
ਹਾਂਜੀ, ਵੱਡੇ ਟਾਈਟਲ ਦੇ ਲਈ ਪਹਿਲੀ ਕੁਸ਼ਤੀ ਗੁਲਾਬ ਸ਼ੰਕਰ ਤੇ ਰਸ਼ੀਦ ਪਹਿਲਵਾਨ ਜੀ ਅਖਾੜਾ ਭੂਆ ਜਮੜੀ, ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਓ ਜੀ। ਦੂਸਰੀ ਕੁਸ਼ਤੀ ਪਰਮਿੰਦਰ ਖਾੜਾ ਸ਼ਿਵਬੜੀ ਤੇ ਸੁਮਿਤ ਸਿੱਧਵਾਂ ਵਿੱਚ ਤਿਆਰ ਰਹੋ, ਨਾਲ ਸਨੀ ਉੱਚਾ ਪਿੰਡ ਤੇ ਨਾਲ ਜੱਸਾ ਪਹਿਲਵਾਨ ਜੀ ਅਖਾੜਾ ਭੂਆ ਜਮੜੀ। ਚੌਥੀ ਕੁਸ਼ਤੀ ਵੱਡੇ ਟਾਈਟਲ ਟਾਈਟਲ ਦੇ ਲਈ ਰਕੇਸ਼ ਹਰੀਆਬਾਦ ਤੇ ਸਦੀਕ ਰਾਮੇਵਾਲ। ਇਹ ਸਾਰੇ ਵੀਰ ਤਿਆਰ ਬਰ ਤਿਆਰ ਹੋ ਜੀ ਨਾਲ ਦੀ ਨਾਲ ਮਿਹਰਬਾਨੀ ਕਰਕੇ।
ਹੈਲੋ, ਆ ਦੀਪਾ ਪਹਿਲਵਾਨ ਉਪਲਾ ਤੇ ਆਕਾਸ਼ ਲੁਧਿਆਣਾ, ਅਗਲੀ ਕੁਸ਼ਤੀ ਦੇ ਪਹਿਲਵਾਨ ਅਖਾੜੇ ਚ ਆਓ ਜੀ। ਕਾਲਾ ਮੰਗਲੀ ਤੇ ਟੈਨਸ਼ਨ ਬਾਰੋਵਾਲ, ਇਹ ਵੀ ਅਗਲੀ ਕੁਸ਼ਤੀ ਆਪਣੀ ਦੀ ਤਿਆਰੀ ਰੱਖੋ ਜੀ। ਖੁਸ਼ੀ ਮਹਿਰਪੁਰ, ਡਾਇਮੰਡ ਰੇਲੂ, ਅਗਲੀ ਕੁਸ਼ਤੀ ਦੇ ਪਹਿਲਵਾਨ ਹੋਣਗੇ, ਇਹ ਪਹਿਲਵਾਨ ਦੀ ਤਿਆਰੀ ਕਰ ਰੱਖੋ ਜੀ।
ਬਈ ਨੋਟ ਕਰ ਲਿਓ ਆ ਜਿਹੜੀਆਂ ਵੱਡੇ ਟਾਈਟਲ ਦੀਆਂ ਚਾਰ ਕੁਸ਼ਤੀਆਂ ਨੇ। ਉਸਤਾਦ ਜੀ, ਤੁਸੀਂ ਵੀ ਨੋਟ ਕਰਿਓ, ਜੀਤਾ ਭਲਵਾਨ ਜੀ ਦੇ ਨਾਲ ਗੋਪੀ ਲਖਣਾ ਜੀ। ਛੇ ਮਿੰਟ ਦਾ ਪਹਿਲਾ ਟਾਈਮ ਆ, ਦੋ ਮਿੰਟ ਜਿਹੜੇ ਪੁਆਇੰਟ ਦੇ ਹੋਣਗੇ। ਉਸ ਤੋਂ ਬਾਅਦ ਜਿਹੜਾ ਭਲਵਾਨ ਜੇਤੂ ਹੈ ਉਹਨੂੰ ਰਾਸ਼ੀ ਨਹੀਂ ਦਿੱਤੀ ਜਾਏਗੀ, ਉਪ ਜੇਤੂ ਨੂੰ ਜਿਹੜਾ ਮਾਨ ਤੇ ਸਤਿਕਾਰ ਜਿਹੜਾ ਦਿੱਤਾ ਜਾਣਾ ਹੈ।
ਇਧਰਲੇ ਪਾਸੇ ਸਾਡਾ ਭਰਾ ਪਿੰਦੂ ਕਬੱਡੀ ਖਿਡਾਰੀ ਐਨ ਕਰਨ ਦੇ ਵਿਸ਼ੇਸ਼ ਤੌਰ ਤੇ ਪੁੱਜਿਆ ਪਿੰਦੂ ਵੀਰ।
ਜਿੱਥੇ ਤੁਸੀਂ ਵਿਸ਼ਾਲ ਕੁਸ਼ਤੀ ਦੰਗਲ ਦੇ ਅੰਦਰ ਪੂਰੇ ਪੰਜਾਬ ਹੀ ਨਹੀਂ, ਭਾਰਤ ਦੇ ਬਹੁਤ ਪ੍ਰਸਿੱਧ ਮੱਲ ਇਸ ਦੰਗਲ ਦੇ ਵਿੱਚ ਪਹੁੰਚੇ ਨੇ ਔਰ ਬਹੁਤ ਵਧੀਆ ਕੁਸ਼ਤੀਆਂ ਨੇ ਜਿਹੜਾ ਉਹਨਾਂ ਨੇ ਆਪ ਨੂੰ ਦਿਖਾਉਣੀਆਂ। ਵਿਸ਼ੇਸ਼ ਤੌਰ ਤੇ ਪਟਕੇ ਦੀ ਕੁਸ਼ਤੀ ਦੇ ਲਈ ਪ੍ਰਿਤਪਾਲ ਫਗਵਾੜਾ ਜੀ ਔਰ ਧਰਮਿੰਦਰ ਕੁਹਾਲੀ ਜੀ, ਉਹ ਵੀ ਅੱਜ ਜਾਣੀ ਕਿ ਅੱਜ ਇਸ ਔਰ ਜਿੰਨੇ ਵੀ ਪਹਿਲਵਾਨ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਦੇ ਉਸਤਾਦ ਸਾਹਿਬਾਨ ਸਾਰਿਆਂ ਨੂੰ ਜੀ ਆਇਆਂ, ਉਹਨਾਂ ਦਾ ਧੰਨਵਾਦ। ਸਾਡੇ ਨਗਰ ਦੇ ਸਾਰੇ ਪਹਿਲਵਾਨ ਪਹਿਲਵਾਨ ਸਾਹਿਬਾਨ, ਉਹਨਾਂ ਨੂੰ ਵੀ ਜੀ ਆਇਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਅਗਲੀ ਜਿਹੜੀ ਕਾਰਵਾਈ ਆ, ਸਾਡੇ ਬਹੁਤ ਹੀ ਪਿਆਰੇ ਮਿੱਤਰ, ਪੰਜਾਬ ਦੇ ਪ੍ਰਸਿੱਧ ਅਨਾਉਂਸਰ, ਇਹ ਚਾਰ ਇਹਨਾਂ ਨੇ ਵੀ ਆਪਣੇ ਦੀ ਗੱਲਬਾਤ ਕਰਨੀ ਇਸ।
ਚੱਕ ਪੀਰ ਪੁਏ ਤੋਂ ਛਿੰਝ ਮੇਲਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਚੱਕ ਪੀਰ ਛਿੰਝ ਮੇਲਾ ਪ੍ਰਬੰਧਕ ਕਮੇਟੀ। ਆਰਿਸ਼ ਨਵਾਂ ਪਿੰਡ ਕਾਲੀਆਂ ਜੀ, ਸਿਮਰਨ ਪੀਏਪੀ ਖਾੜਾ ਭੋਜੋਵਾਲ। ਉਹਦੇ ਸਾਡੇ ਲਹਿੰਦਰ ਸਿੰਘ ਜੀ ਪਹਿਲਵਾਨ ਜੀ, ਆ ਖਾੜਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਨਵਾਂ ਪਿੰਡ ਕਾਲੀਆਂ ਸਾਡੇ ਦਰਮਿਆਨ ਪੁੱਜੇ ਨੇ, ਧੰਨਵਾਦ ਆਖਾਂਗੇ। ਗੁਰਦੀਪ ਪਹਿਲਵਾਨ ਜੀ ਵੇਰਾ, ਗੁਰਦੀਪ ਪਹਿਲਵਾਨ ਜੀ ਵੇਰਾ ਵੀ ਸਾਡੇ ਦਰਮਿਆਨ ਪੁੱਜੇ ਨੇ, ਉਸਤਾਦ ਲੋਕ ਧੰਨਵਾਦ। ਸੁੱਚਾ ਪਹਿਲਵਾਨ ਜੀ ਉੱਚੇ ਪਿੰਡ ਵਾਲੇ, ਮਾਣ ਹੈ ਸਾਡੇ ਸਾਰੇ ਭਰਾਵਾਂ ਦਾ, ਦਿਲੋਂ ਜਿਹੜਾ ਧੰਨਵਾਦ ਰੱਖਾਂਗੇ।
ਗੁਰਦੀਪ ਪਹਿਲਵਾਨ ਜੀ ਨੇ ਦੁਨੀਆ ਦਾ ਵੱਡਾ ਮੱਲ ਤਿਆਰ ਕੀਤਾ ਹੈ, ਜਿਹਨੂੰ ਰਵੀ ਵੇਰਾ ਵਾਲਾ ਦੁਨੀਆ ਜਾਣਦੀ ਹੈ। ਉਧਰ ਗੁਰਦੀਪ ਪਹਿਲਵਾਨ ਨੇ ਆਪਣੇ ਸਮੇਂ 'ਚ ਨਾਮ ਬਣਾਇਆ ਤੇ ਮਾਲਕ ਨੇ ਵੱਡਾ ਜਿਹੜਾ ਸਟਾਰ ਦੁਨੀਆ ਦਾ ਪਹਿਲਵਾਨ ਪੰਜਾਬ ਕੇਸਰੀ ਰਵੀ ਵੀਰਾ ਵਾਲਾ। ਅਰਸ਼ ਹੱਥ ਕਰਾ ਰਵੀ ਨਵਾਂ ਪਿੰਡ ਕਾਲੀਆਂ ਆ ਕਹਿੰਦੇ ਸਿਮਰਨ ਪੀਏਪੀ ਦੇ ਨਾਲ ਮੁਕਾਬਲਾ। ਸਿਮਰਨ ਆ ਇੱਕ ਸਿਮਰਨ ਮਕੰਦਪੁਰੀ ਹੈ ਆ ਸਿਮਰਨ।
ਪਹਿਲਵਾਨ ਦਾ ਇਕੱਠਾ ਕਰਦੇ ਮੇਜਰ ਰਾਮੇਵਾਲ ਵੀ ਆ ਗਿਆ, ਲਵਾਇਆ ਗੜਵਿੰਡੀ ਵਾਲਾ ਵੀ ਆ ਗਿਆ ਔਰ ਜਿੰਨਾ ਉਸਤਾਦਾਂ ਦੀ ਹਾਜ਼ਰੀ ਨਹੀਂ ਲੱਗੀ, ਆਪਾਂ ਉਹਨਾਂ ਦੀ ਵੀ ਜ਼ਰੂਰ ਲਵਾਵਾਂਗੇ। ਮਸਤ ਪਹਿਲਵਾਨ ਜੀ, ਸਾਰਿਆਂ ਦਾ ਬਹੁਤ ਜਿਹੜੇ ਕਾਲੀਆਂ ਖਾੜੇ ਲੋਕ ਪਹੁੰਚੇ ਹੋਏ ਨੇ। ਉੱਪਰ ਖਾਲਸਾ ਮਸਤ ਪਹਿਲਵਾਨ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸਾਰਿਆਂ ਨੂੰ ਜੀਵਨ ਕਬੂਲ ਕਰਨਦੀਨ ਬਾਈ ਜੀ।
ਲਓ ਸਾਹਮਣੇ ਕੁਸ਼ਤੀਆਂ ਦੋ ਚੱਲ ਰਹੀਆਂ ਨੇ, ਜਿਹੜੇ ਮੱਲਾਂ ਦਾ ਨਾਮ ਪਰਚੀ ਤੇ ਲਿਖਿਆ ਜਾਂਦਾ ਮੱਲ ਉਸੇ ਟਾਈਮ ਤਿਆਰੀ ਕਰ ਲਓ। ਅੱਜ ਲੱਕੀ ਕੋਪਾਂ ਦੇ ਵਿੱਚ ਪਰਚੀ ਦਾ ਨਾਮ ਜਿਹੜੇ ਵਾਲੇ ਪੁੱਜੇ ਇਲਾਕੇ ਦਾ ਮੱਲ ਹੈ। ਦਿਲੋਂ ਕਿ ਕੱਤ ਰਣਖ ਤੇ ਸੱਚ ਪਾਉਂਦੇ ਤਾਂ ਮਿੱਤਰੋ ਮਿੱਟੀ ਦੇ ਸ਼ੇਰ ਹੋਣ ਵਾਲੇ ਦਸਾਂ ਨਾਲ ਪਿਓ ਹੁੰਦੇ। ਆਓ ਪੀਏਪੀ ਵਾਲਿਆਂ ਨੇ ਜਿਵੇਂ ਮੱਲ ਕੁਸ਼ਤੀ ਉਧਰ।
ਔਰ ਨਾਲੇ ਸਵਰਗਵਾਸੀ ਬੁੱਧਦਾਸ ਜੀ, ਸੰਦੀਪ ਜੱਖੂ ਸਾਊਦੀ ਅਰਬ, ਸ਼੍ਰੀਮਤੀ ਪਿਆਰੀ ਜੀ, ਜਿਨ੍ਹਾਂ ਦੇ ਇਸ ਪਰਿਵਾਰ ਦੇ ਵੱਲੋਂ ਇਕਵੰਜਾ ਹਜ਼ਾਰ ਜਿਹੜਾ ਅੱਜ ਦੇ ਇਸ ਵਿਸ਼ਾਲ ਦੰਗਲ ਲਈ ਪੁੱਜਦਾ ਹੋਇਆ ਹੈ। ਔਰ ਕੁਲਦੀਪ ਸਿੰਘ ਢੇਸੀ ਮਲਦਾ ਵਾਲੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਪੁੱਜਦੀ ਹੋਈ ਹੈ ਦੰਗਲ ਦੇ ਲਈ। ਔਰ ਨਾਲ ਹੀ ਸਵਰਗਵਾਸੀ ਨਰੇਸ਼ ਪਹਿਲਵਾਨ ਜੀ, ਸੰਤੋਖ ਸਿੰਘ ਜੀ ਵੀਰਵੰਸੀਆਂ, ਅਮਨਦੀਪ ਪਹਿਲਵਾਨ ਜੀ
ਯੋਜਕ ਸਾਡੇ ਅਨਿਲ ਕੁਮਾਰ ਕੁਮਾਰ ਜੀ ਸ਼ਰਮਾ, ਏਕ ਜੋਤ ਪਬਲਿਕ ਸਕੂਲ ਵਾਲੇ ਮਸ਼ੇ।
ਉਹਨਾਂ ਦੀ ਯਾਦ ਲਈ ਜਿਹੜਾ ਗਿਆਰਾਂ ਹਜ਼ਾਰ ਦਾ ਯੋਗਦਾਨ ਜਿਹੜਾ ਇਸ ਦੰਗਲ ਲਈ ਪੁੱਜਦਾ ਹੋਇਆ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਸਵਰਗਵਾਸੀ ਸੋਹਣ ਸਿੰਘ ਜੀ ਔਰ ਹਰਜੀਤ ਮਾਹੀ ਜੀ ਪ੍ਰਧਾਨ ਸਾਹਿਬ, ਮਨਜੀਤ ਮਾਹੀ ਜੀ ਨਿਊਜ਼ੀਲੈਂਡ, ਸਵਰਗਵਾਸੀ ਸੋਹਣ ਸਿੰਘ ਜੀ ਦੀ ਯਾਦ ਦੇ ਵਿੱਚ ਜਿਹੜਾ ਗਿਆਰਾਂ ਹਜ਼ਾਰ ਪੁੱਜਦਾ ਹੋਇਆ ਦੰਗਲ ਦੇ ਲਈ ਔਰ ਗਿਆਰਾਂ ਹਜ਼ਾਰ ਦਾ ਯੋਗਦਾਨ ਹੈ। ਸਵਰਗਵਾਸੀ ਬਿਸਰ ਸਿੰਘ ਜੀ ਬਾਸੀ, ਸਵਰਗਵਾਸੀ ਜੋਗਿੰਦਰ ਜੋਗਿੰਦਰ ਕੌਰ ਬਾਸੀ ਜੀ, ਕੁਲਦੀਪ ਸਿੰਘ ਜੀ ਬਾਸੀ ਵੱਲੋਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਗਿਆਰਾਂ ਹਜ਼ਾਰ ਦਾ ਯੋਗਦਾਨ ਹੈ। ਔਰ ਗੁਰਦੀਪ ਸਿੰਘ ਜੀ ਢੇਸੀ ਗਿਆਰਾਂ ਹਜ਼ਾਰ ਰੁਪਏ ਦਾ ਯੋਗਦਾਨ ਹੈ। ਬਖਤਾਵਰ ਸਿੰਘ ਜੀ ਢੇਸੀ, ਸਵਰਗਵਾਸੀ ਬਲਰੀਤ ਸਿੰਘ ਜੀ ਢੇਸੀ ਔਰ ਸਵਰਗਵਾਸੀ ਜਤਿੰਦਰ ਸਿੰਘ ਢੇਸੀ, ਇਹਨਾਂ ਦੀ ਯਾਦ ਦੇ ਵਿੱਚ ਜਿਹੜਾ ਬਖਤਾਵਰ ਸਿੰਘ ਜੀ ਢੇਸੀ ਆਪਣੇ ਪੁੱਤਰਾਂ ਦੀ ਯਾਦ ਦੇ ਵਿੱਚ ਗਿਆਰਾਂ ਹਜ਼ਾਰ ਦਾ ਯੋਗਦਾਨ ਉਹਨਾਂ ਦੇ ਪਰਿਵਾਰ ਦੇ ਵੱਲੋਂ ਹੈ। ਵੱਡਾ ਧੰਨਵਾਦ ਕਰਦੇ ਹਾਂ। ਨਾਲ ਹੀ ਮੁਲਕ ਰਾਜ ਜੀ, ਗੁਰਪ੍ਰੀਤ ਜੱਖੂ ਜੀ ਨਵ ਔਰ ਮਨਿੰਦਰ ਸਿੰਘ ਚੱਕਰ ਯੂ ਐਸ ਏ, ਦਸ ਜੋਰਾਵਰ ਸਿੰਘ ਜੀ, ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਇਆ ਜੋ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ। ਪ੍ਰੇਮ ਚੰਦ ਨਵਾਂ ਸ਼ਹਿਰ ਤੇ ਜੱਖੂ ਪਰਿਵਾਰ, ਜਿਨ੍ਹਾਂ ਵੱਲੋਂ ਇਕਾਹਠ ਸੌ ਰੁਪਏ ਜਿਹੜਾ ਅੱਜ ਇਸ ਕੁਸ਼ਤੀ ਦੰਗਲ ਲਈ ਪੁੱਜਦਾ ਹੋਇਆ ਹੈ, ਵੱਡਾ ਧੰਨਵਾਦ ਕਰਦੇ ਹਾਂ। ਰਾਜਾ ਢੇਸੀ ਇਕਵੰਜਾ ਸੌ ਰੁਪਏ ਦਾ ਯੋਗਦਾਨ ਹੈ। ਬਾਈ ਮਨਦੀਪ ਸਰੋਆ ਜੀ ਇਕਵੰਜਾ ਸੌ ਰੁਪਇਆ ਔਰ ਧਰਮਵੀਰ ਸਿੰਘ ਜੀ, ਜਸਕੀਰਤ ਸੋਢੀ ਜੀ ਗਿਆਰਾਂ ਹਜ਼ਾਰ ਦਾ ਯੋਗਦਾਨ ਅੱਜ ਦੇ ਦੰਗਲ ਲਈ ਹੈ। ਹੈਲੋ, ਸਾਊਂਡ ਵਾਲਾ ਭਰਾ ਜਰੂਰ ਸੰਪਰਕ ਬਣਾਵੇ ਇੱਧਰ ਮੇਰੇ ਸਾਥੀ ਬੁਲਾਰਿਆਂ ਨਾਲ। ਮੇਰਾ ਵੀਰ ਸਾਊਂਡ ਵਾਲਾ ਵੀਰ ਸਾਡੇ ਕੋਲ ਪੁੱਜੋ ਪਲੀਜ਼। ਹੈਲੋ, ਆ ਸੋਨੀ ਹੱਤੀ ਸੌ ਰੁਪਏ ਦਾ ਯੋਗਦਾਨ ਅੱਜ ਦੇ ਦੰਗਲ ਲਈ ਪੁੱਜਦਾ ਹੋਇਆ ਹੈ। ਅਤੇ ਵੀਰ ਸਿੰਘ ਜੀ ਉਹਨਾਂ ਵੱਲੋਂ ਇਕਵੰਜਾ।
ਸੌ ਹੈ, ਇਕਵੰਜਾ ਸੌ ਰੁਪਇਆ ਉਹਨਾਂ ਵੱਲੋਂ ਹੈ। ਤੇ ਨਾਲ ਹੀ ਦਿਲਬਾਗ ਸੋਗੀ ਜੀ, ਗੁਰੂ ਵਾਰਿਸ ਸੋਗੀ ਜੀ, ਇਕੱਤੀ ਸੌ ਰੁਪਏ ਦਾ ਯੋਗਦਾਨ ਹੈ। ਬੋਲੋ ਜੀ ਕੁਸ਼ਤੀ ਇੰਸਪੈਕਟਰ ਜੀ, ਅਗਲੀ ਕੁਸ਼ਤੀ ਸ਼ੁਰੂ ਕਰ ਦਿਓ, ਇੱਕ ਹੋਰ ਨਾਲ ਬੋਲ ਦਿਓ। ਜੀ ਜੀ ਉਹ ਬੋਲ ਦਿਓ। ਔਰ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਦਵਿੰਦਰ ਭਾਨ, ਨਾਲ ਹੀ ਬਾਈ ਲੱਕੀ, ਉਹਨਾਂ ਦੇ ਵੱਲੋਂ ਜਿਹੜਾ ਇੱਕੀ ਸੌ ਰੁਪਏ ਦਾ ਯੋਗਦਾਨ ਅੱਜ ਦੇ ਦੰਗਲ ਲਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਵਰਗਵਾਸੀ ਪ੍ਰਕਾਸ਼ ਜਾਵੇਦ ਜੱਗੂ ਜੀ, ਇਕੱਤੀ ਸੌ ਰੁਪਈਆ ਅੱਜ ਦੇ ਦੰਗਲ ਲਈ। ਔਰ ਵਿਜੇ ਮਹੇ ਏਐਸਆਈ ਸਾਹਿਬ, ਕਰਨ ਮਹਿ ਜੀ, ਸੌਰਵ ਮਹਿ ਜੀ, ਇਕੱਤੀ ਸੌ ਰੁਪਈਆ ਦੰਗਲ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਕਰੀਏ ਜੀ।
ਹਾਂਜੀ, ਵੱਡੇ ਟਾਈਟਲ ਦੇ ਲਈ ਪਹਿਲੀ ਕੁਸ਼ਤੀ ਗੁਲਾਬ ਸ਼ੰਕਰ ਤੇ ਰਸ਼ੀਦ ਪਹਿਲਵਾਨ ਜੀ ਅਖਾੜਾ ਭੂਆ ਜਮੜੀ, ਜਲਦੀ ਨਾਲ ਤਿਆਰੀ ਕਰਕੇ ਵਿੱਚ ਆ ਜਾਓ ਜੀ। ਦੂਸਰੀ ਕੁਸ਼ਤੀ ਪਰਮਿੰਦਰ ਖਾੜਾ ਸ਼ਿਵਬੜੀ ਤੇ ਸੁਮਿਤ ਸਿੱਧਵਾਂ ਵਿੱਚ ਤਿਆਰ ਰਹੋ, ਨਾਲ ਸਨੀ ਉੱਚਾ ਪਿੰਡ ਤੇ ਨਾਲ ਜੱਸਾ ਪਹਿਲਵਾਨ ਜੀ ਅਖਾੜਾ ਭੂਆ ਜਮੜੀ। ਚੌਥੀ ਕੁਸ਼ਤੀ ਵੱਡੇ ਟਾਈਟਲ ਟਾਈਟਲ ਦੇ ਲਈ ਰਕੇਸ਼ ਹਰੀਆਬਾਦ ਤੇ ਸਦੀਕ ਰਾਮੇਵਾਲ। ਇਹ ਸਾਰੇ ਵੀਰ ਤਿਆਰ ਬਰ ਤਿਆਰ ਹੋ ਜੀ ਨਾਲ ਦੀ ਨਾਲ ਮਿਹਰਬਾਨੀ ਕਰਕੇ।
ਹੈਲੋ, ਆ ਦੀਪਾ ਪਹਿਲਵਾਨ ਉਪਲਾ ਤੇ ਆਕਾਸ਼ ਲੁਧਿਆਣਾ, ਅਗਲੀ ਕੁਸ਼ਤੀ ਦੇ ਪਹਿਲਵਾਨ ਅਖਾੜੇ ਚ ਆਓ ਜੀ। ਕਾਲਾ ਮੰਗਲੀ ਤੇ ਟੈਨਸ਼ਨ ਬਾਰੋਵਾਲ, ਇਹ ਵੀ ਅਗਲੀ ਕੁਸ਼ਤੀ ਆਪਣੀ ਦੀ ਤਿਆਰੀ ਰੱਖੋ ਜੀ। ਖੁਸ਼ੀ ਮਹਿਲਪੁਰ, ਡਾਇਮੰਡ ਰੇੜੂ, ਅਗਲੀ ਕੁਸ਼ਤੀ ਦੇ ਪਹਿਲਵਾਨ ਹੋਣਗੇ, ਇਹ ਪਹਿਲਵਾਨ ਜੀ ਤਿਆਰੀ ਕਰ ਰੱਖੋ ਜੀ।
ਬਈ ਨੋਟ ਕਰ ਲਿਓ ਆ ਜਿਹੜੀਆਂ ਵੱਡੇ ਟਾਈਟਲ ਦੀਆਂ ਚਾਰ ਕੁਸ਼ਤੀਆਂ ਨੇ। ਉਸਤਾਦ ਜੀ, ਤੁਸੀਂ ਵੀ ਨੋਟ ਕਰਿਓ, ਜੀਤਾ ਭਲਵਾਨ ਜੀ ਦੇ ਨਾਲ ਗੋਪੀ ਲਖਣ ਜੀ। ਛੇ ਮਿੰਟ ਦਾ ਪਹਿਲਾ ਟਾਈਮ ਆ, ਦੋ ਮਿੰਟ ਜਿਹੜੇ ਪੁਆਇੰਟ ਤੇ ਹੋਣਗੇ। ਉਸ ਤੋਂ ਬਾਅਦ ਜਿਹੜਾ ਭਲਵਾਨ ਜੇਤੂ ਹੈ ਉਹਨੂੰ ਰਾਸ਼ੀ ਨਹੀਂ ਦਿੱਤੀ ਜਾਏਗੀ, ਉਪ ਜੇਤੂ ਨੂੰ ਜਿਹੜਾ ਮਾਨ ਤੇ ਸਤਿਕਾਰ ਜਿਹੜਾ ਦਿੱਤਾ ਜਾਣਾ ਹੈ।
ਇਧਰਲੇ ਪਾਸੇ ਸਾਡਾ ਭਰਾ ਪਿੰਦੂ ਕਬੱਡੀ ਖਿਡਾਰੀ ਐਨ ਕਰਨ ਦੇ ਵਿਸ਼ੇਸ਼ ਤੌਰ ਤੇ ਪੁੱਜਿਆ ਪਿੰਦੂ ਵੀਰ।
ਦਾ ਪਰਿਵਾਰ ਸਵਾਗਤ ਹੈ।
ਇਕਵੰਜਾ ਹਜ਼ਾਰ ਰੁਪਏ ਸਹਿਯੋਗ ਦਾ ਬੇਨਤੀ ਆਪਣਾ ਸਨਮਾਨ ਕਰੋ ਜੀ ਪ੍ਰਬੰਧਕ ਕਮੇਟੀ ਵੱਲੋਂ।
ਢੋਲੀ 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 ਕਰਿਓ ਜਿਹਨੇ ਬੰਦ ਢੋਲ ਹੈ। ਇੱਕ ਵਾਰ ਸਲਾਮੀ ਕਰਾ ਦਈਏ ਭਲਵਾਨ ਜੀ। ਭਲਵਾਨ ਜੀ ਆਓ ਫਿਰ ਪਹਿਲਵਾਨ ਪ੍ਰਿਤਪਾਲ ਫਗਵਾੜਾ ਜੀ।
ਚੜਨਾ ਭਲਵਾਨ ਜੀ, ਇਹ ਜ਼ਰੂਰੀ ਬੇਨਤੀ ਹੈ ਪ੍ਰਬੰਧਕ ਕਮੇਟੀ ਵੱਲੋਂ, ਕੋਈ ਵੀ ਭਲਵਾਨ ਸਟੇਜ ਤੇ ਚੜੇ, ਜੇ ਕਿਸੇ ਨੇ ਮਾਨ ਸਨਮਾਨ ਕਰਨਾ ਤਾਂ ਆਵਾਜ਼।